ਤੁਸੀਂ ਦੇਖ ਰਹੇ ਹੋ Azad Tv News channel ਅਤੇ ਮੈਂ ਹਾਂ ਬਿੰਨੂ ਸ਼ਰਮਾ। ਅੱਜ ਬੜੀ ਹੀ ਇੰਟਰਸਟਿੰਗ ਜਗ੍ਹਾ ਤੇ ਅਸੀਂ ਪਹੁੰਚੇ ਹੋਏ ਹਾਂ ਪਟਿਆਲਾ ਸ਼ਹਿਰ ਵਿੱਚ, ਜਿਸ ਨੂੰ ਸ਼ਾਹੀ ਸ਼ਹਿਰ ਦੇ ਨਾਮ ਤੋਂ ਜਾਣਿਆ ਜਾਂਦਾ। ਜੇਕਰ ਸ਼ਾਹੀ ਸ਼ਹਿਰ ਦੀ ਗੱਲ ਕੀਤੀ ਹੈ ਤਾਂ ਸ਼ਾਹੀ ਸ਼ਹਿਰ, ਜ਼ਾਹਿਰ ਜਿਹੀ ਗੱਲ ਹੈ ਕਿ ਪੰਜਾਬੀਆਂ ਦੀ ਖੁਰਾਕ ਹੈ ਲੱਸੀ। ਤਾਂ ਅਸੀਂ ਇਸ ਸਮੇਂ ਪਟਿਆਲਾ ਸ਼ਾਹੀ ਲੱਸੀ 'ਚ ਪਹੁੰਚੇ ਹਾਂ, ਜਿਸ ਨੂੰ ਲਗਭਗ ਉਨੱਤੀ ਸਾਲ ਹੋ ਚੁੱਕੇ ਨੇ ਤੇ ਬੜੀ ਫੇਮਸ ਦੁਕਾਨ ਹੈ। ਵਿਨੋਦ ਕਾਂਬਲੀ ਤੋਂ ਲੈ ਕੇ ਪੰਮੀ ਬਾਈ ਤੱਕ ਇੱਥੇ ਆ ਚੁੱਕੇ ਨੇ। ਤੇ ਸਾਹਮਣੇ ਮੇਰੀ ਲੱਸੀ ਪਈ ਹੈ, ਮੈਂਗੋ ਲੱਸੀ ਹੈ, ਸਿੰਗਲ ਮਲਾਈ ਲੱਸੀ ਹੈ ਤੇ ਸਟ੍ਰਾਬੇਰੀ ਲੱਸੀ ਹੈ। ਤੁਸੀਂ ਇਹ ਸੋਚੋ ਕਿ ਉਨੱਤੀ ਸਾਲ ਹੋ ਚੁੱਕੇ ਨੇ, ਜਿਹੜੀ ਚੀਜ਼ ਆਪਣੀ ਅ, ਵਧੀਆ ਕੁਆਲਿਟੀ ਲਈ ਜਾਣੀ ਜਾਂਦੀ ਹੈ, ਸ਼ਾਹੀ ਲੱਸੀ ਹੈ, ਗਲੂਟਨ ਫਰੀ ਲੱਸੀ ਹੈ, ਕਿਸੇ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਕ- ਕਰਦੇ ਕੁਆਲਿਟੀ ਕੁਆਲਿਟੀ ਨਾਲ, ਤੇ ਸ਼ੂਗਰ ਫਰੀ ਕੁਲਫੀਆਂ ਵੀ ਨੇ। ਤਾਂ ਖਾਸ ਮੌਕੇ ਤੇ ਮੇਰੇ ਨਾਲ ਮੌਜੂਦ ਨੇ ਅਵਿਨਾਸ਼ ਮਹਿਤਾ ਜੀ, ਜਿਹਨਾਂ ਨਾਲ ਆਪਾਂ ਖਾਸ ਮੌਕੇ ਤੇ ਗੱਲਬਾਤ ਕਰਾਂਗੇ, ਸਫ਼ਰ ਬਾਰੇ ਤਾਂ ਜਾਣਾਂਗੇ ਤੇ ਸ਼ਾਹੀ ਲੱਸੀ ਦਾ ਜਿਹੜਾ ਸਫ਼ਰ ਹੈ ਉਹ ਤੇ ਉਹਨਾਂ ਦਾ ਸਫ਼ਰ ਹੈ ਉਹ ਕਿਸ ਤਰ੍ਹਾਂ ਸਟਾਰਟਅਪ ਹੋਇਆ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Welcome welcome ਜੀ ਮੈਡਮ।
ਤੇ ਜਿੱਦਾਂ ਆਪਾਂ ਪਟਿਆਲਾ ਸ਼ਹਿਰ ਦੀ ਗੱਲ ਕੀਤੀ ਹੈ, ਖਾਣ ਪੀਣ ਦਾ ਸ਼ਹਿਰ ਹੈ, ਮੋਸਟਲੀ ਜਿਹੜੀ ਪੰਜਾਬੀ ਦੀ ਖੁਰਾਕ ਹੈ ਉਹ ਲੱਸੀ ਹੈ। ਤੇ ਇਹ ਕਨਸੈਪਟ ਤੁਸੀਂ ਕਿੱਦਾਂ ਲੈ ਕੇ ਆਓਗੇ? ਗਲੂਟਨ ਫਰੀ ਜਿਹੜੀ ਤੁਹਾਡੀ ਗਲੂਟਨ ਫਰੀ ਲੱਸੀਜ਼ ਨੇ, ਸ਼ੂਗਰ ਫਰੀ ਕੁਲਫੀਜ਼ ਨੇ, ਉਹ ਕਿੱਦਾਂ ਤੁਸੀਂ ਥੀਮ ਲੈ ਕੇ ਆਏ ਹੋ?
ਐਕਚੁਅਲੀ ਇਹ ਉੱਨੀ ਸੌ ਉਣਾਨਵੇਂ ਦੇ ਵਿੱਚ ਮੇਰੇ ਕਜ਼ਨ ਹੈਗੇ ਗੋਬਿੰਦ ਕਥੂਰੀਆ ਜੀ, ਉਹਨਾਂ ਨੇ ਸ਼ੁਰੂ ਕੀਤਾ ਸੀ ਮੰਨੂ ਲੱਸੀ ਦੇ ਨਾਮ 'ਤੇ। ਉਸ ਤੋਂ ਬਾਅਦ ਉਹ ਫਿਰ ਮੈਂ ਉਹਨਾਂ ਤੋਂ ਸਿੱਖਿਆ, ਉਹਨਾਂ ਨੇ ਮੈਨੂੰ ਪਾਰਟਨਰਸ਼ਿਪ 'ਚ ਲਾਇਆ ਦੋ ਉੱਨੀ ਸੌ ਚੁਰਾਨਵੇਂ ਦੇ ਵਿੱਚ, ਪਚਾਨਵੇਂ ਦੇ ਵਿੱਚ। ਫਿਰ ਅਸੀਂ ਇਕੱਠੇ ਕੰਮ ਕੀਤਾ ਮੰਨੂ ਲੱਸੀ ਦੇ ਨਾਮ 'ਤੇ ਇੱਥੇ। ਫਿਰ ਦੋ ਹਜ਼ਾਰ ਤਿੰਨ 'ਚ ਮੈਂ ਅਲੱਗ ਹੋ ਗਿਆ, ਪਟਿਆਲਾ ਸ਼ਾਹੀ ਲੱਸੀ ਨਾਮ ਰੱਖ ਲਿਆ। ਅਤੇ ਇਹ ਸਟਾਰਟ ਜਿਹੜਾ ਕੀਤਾ ਹੈ ਉਹਨਾਂ ਦਾ ਹੀ ਹੈ, ਮੰਨੂ ਗੋਬਿੰਦ ਕਥੂਰੀਆ ਜੀ ਦਾ, ਮੇਰੇ ਕਜ਼ਨ ਦਾ। ਉਹਨਾਂ ਨੇ ਮੰਨੂ ਲੱਸੀ ਤ੍ਰਿਪੜੀ, ਅੱਜ ਕੱਲ੍ਹ ਉਹ ਵੀ ਉੱਥੇ ਹੈਗੇ ਆ, ਉਹਨਾਂ ਦਾ ਕੰਮ ਵੀ ਬਹੁਤ ਵਧੀਆ ਹੈਗਾ। ਅਤੇ ਉੱਥੋਂ ਅਸੀਂ ਸਟਾਰਟ ਹੋਏ। ਉਸ ਤੋਂ ਬਾਅਦ ਸਾਡੇ ਕੋਲ ਪਹਿਲਾਂ ਜਦੋਂ ਸਟਾਰਟ ਕੀਤਾ ਸੀ ਉਹਨਾਂ ਨੇ, ਸਿਰਫ ਸਵੀਟ ਲੱਸੀ ਔਰ ਨਮਕੀਨ ਲੱਸੀ ਸੀਗੀ ਅਤੇ ਉਹ ਲੱਸੀ ਦਹੀਂ ਔਰ ਪਨੀਰ ਸੀਗਾ। ਫਿਰ ਅਸੀਂ ਹੁਣ ਬਾਅਦ 'ਚ ਇਹਨਾਂ ਨੂੰ ਐਡ ਕਰਦੇ ਰਹੇ, ਮੈਂਗੋ ਲੱਸੀ ਆ ਗਈ, ਸਟ੍ਰਾਬੇਰੀ ਲੱਸੀ ਆ ਗਈ ਅਤੇ ਸੋਲਾਂ ਤਰ੍ਹਾਂ ਦੀ ਲੱਸੀਆਂ ਸਾਡੇ ਕੋਲ।
ਅਕਸਰ ਆਪਾਂ
ਫਿਰ ਕੁਲਫੀਆਂ ਵੀ ਆ ਗਈਆਂ, ਛੇ ਸੱਤ ਤਰ੍ਹਾਂ ਦੀ ਕੁਲਫੀਆਂ ਇੱਧਰ ਦੇਖੋ ਤੁਸੀਂ ਸਾਡੇ ਕੋਲ। ਅਤੇ ਸਵੀਟਸ ਵੀ ਹੈਗੀ ਚਾਰ ਪੰਜ ਤਰ੍ਹਾਂ ਦੀ।
ਤੇ ਜਿੱਦਾਂ ਮੈਂ ਗੱਲ ਕੀਤੀ ਕਿ ਅਕਸਰ ਆਪਾਂ ਦੇਖਦੇ ਹਾਂ ਕਿ ਨੈਚੁਰਲ ਜਿਹੜੇ ਆਰਟੀਫਿਸ਼ੀਅਲ ਫਲੇਵਰਸ ਨੇ, ਸਿਰਪ ਯੂਜ਼ ਕੀਤੇ ਜਾਂਦੇ ਨੇ, ਇਹ 'ਚ ਆਈਸ ਕ੍ਰਸ਼ਰ ਯੂਜ਼ ਕੀਤਾ ਹੈ, ਪਿਓਰਿਟੀ ਹੈ, ਕੁਆਲਿਟੀ ਨਾਲ ਕਿਸੇ ਕਿਸਮ ਦਾ ਸਮਝੌਤਾ ਨਹੀਂ ਕਰਦੇ। ਇਹਦੇ ਬਾਰੇ ਜਾਣਨਾ ਚਾਹੂੰ।
ਅਸੀਂ ਹਮੇਸ਼ਾ ਸ਼ੁਰੂ ਤੋਂ ਹੀ ਇੱਕੋ ਹੀ ਕੁਆਲਿਟੀ ਕੁਆਲਿਟੀ 'ਤੇ ਚੱਲੇ ਹਾਂ। ਸਾਡੀ ਉਨੱਤੀ ਸਾਲ ਪਹਿਲਾਂ ਵੀ ਇਹੀ ਕੁਆਲਿਟੀ ਸੀ, ਅੱਜ ਵੀ ਇਹੀ ਕੁਆਲਿਟੀ ਹੈ। ਇਹਦੇ ਕੁਛ ਆਰਟੀਫਿਸ਼ਲ ਨਹੀਂ ਹੈ, ਇਹ ਕਰਸ਼ ਹੈਗਾ ਕ੍ਰਿਮਕਾ ਕੰਪਨੀ ਦਾ ਜਿਹੜਾ ਯੂਜ਼ ਕਰਦੇ ਹਾਂ ਅਸੀਂ, ਫਲੇਵਰ ਨਹੀਂ ਹੈਗਾ ਇਹ। ਔਰ ਸਵੀਟ ਲੱਸੀ ਸਾਡੀ ਸ਼ੁਰੂ ਤੋਂ ਹੀ ਇਹੀ ਟੇਸਟ ਹੈ। ਸਾਡੇ ਕੋਲ ਅੱਜ ਵੀ ਉਹੀ ਕਸਟਮਰ ਆਉਂਦੇ ਆ, ਉਦੋਂ ਬੱਚੇ ਸੀ, ਹੁਣ ਵੱਡੇ ਹੋ ਗਏ ਉਹ, ਜਿਹੜੇ ਵੱਡੇ ਸੀ ਬਜ਼ੁਰਗ ਹੋ ਗਏ, ਉਹ ਅੱਜ ਵੀ ਆ ਕੇ ਇਹੀ ਮਤਲਬ ਟੇਸਟ ਨੂੰ ਲਾਈਕ ਕਰਦੇ ਆ। ਔਰ ਲੋਕ ਆਉਂਦੇ ਆ ਸਾਡੇ ਕੋਲ, ਰੂਟੀਨ 'ਚ ਆਉਂਦੇ ਆ, ਡੇਲੀ ਆਉਂਦੇ ਆ।
ਤੇ ਤੁਹਾਡੀਆਂ ਮਿਠਾਈਆਂ ਵੀ ਖੋਇਆ, ਜਿੱਦਾਂ ਖੋ ਖੋਏ ਦੀ ਬਰਫੀ ਹੋ ਗਈ, ਕਲਾਕੰਦ ਹੋ ਗਈ, ਤੇ ਇਹਦੇ ਬਾਰੇ ਜਾਣਨਾ ਚਾਹਾਂਗੇ, ਇਹ ਵੀ ਸ਼ੂਗਰ ਫ੍ਰੀ ਨੇ, ਕਿਉਂਕਿ ਲੋਕਾਂ ਦੀ ਸਿਹਤ ਪਹਿਲਾਂ, ਤੁਸੀਂ ਕਿਸੇ ਕਿਸਮ ਦਾ ਸਮਝੌਤਾ ਨਹੀਂ ਕਰਦੇ, ਲੋਕਾਂ ਦੀ ਸਿਹਤ ਪਹਿਲਾਂ ਤੁਹਾਡੇ ਵਾਸਤੇ। ਜੇਕਰ ਤੁਸੀਂ ਲੋਕਾਂ ਦੀ ਸਿਹਤ ਦਾ ਖਿਆਲ ਰੱਖੋਗੇ ਤਾਂ ਹੀ ਤੁਹਾਡੇ ਕੋਲ ਬਾਰ-ਬਾਰ ਕਸਟਮਰਸ ਆਉਣਗੇ।
ਨੈਚੁਰਲੀ ਇਹ ਤਾਂ ਹੈ ਸੀ, ਪਹਿਲੇ ਦਿਨ ਤੋਂ ਸੋਚਿਆ ਹੈ ਜੀ। ਦੇਖੋ, ਕਸਟਮਰ ਸਾਡੇ ਬੈਕ ਸਾਈਡ 'ਤੇ ਨਾ ਇੱਧਰ ਵਰਕਸ਼ਾਪ ਹੈ, ਇੱਥੇ ਹੀ ਖੋਇਆ ਬਣਾਉਂਦੇ ਹਾਂ, ਇੱਥੇ ਹੀ ਪਨੀਰ ਬਣਾਉਂਦੇ ਹਾਂ, ਪਿਓਰ ਖੋਇਆ, ਇਹਦੀ ਕੋਈ ਮਿਲਾਵਟ ਨਹੀਂ, ਕਿਉਂਕਿ ਬਾਹਰੋਂ ਲਵਾਂਗੇ ਪਤਾ ਨਹੀਂ ਕੀ ਮਿਲਾ ਕੇ ਦਿੱਤਾ ਉਹਨੇ। ਅਸੀਂ ਖੁਦ ਇੱਥੇ ਦੁੱਧ ਪਰਚੇਜ ਕਰਕੇ ਇੱਥੇ ਹੀ ਬਣਾਈਦਾ, ਉਸੇ ਦਾ ਹੀ ਸਮਾਨ ਬਣਦਾ ਔਰ ਇਸੇ ਕਰਕੇ ਸਾਡਾ ਕੰਮ ਚੱਲਦਾ। ਘੱਟ ਮਿੱਠੇ ਵਾਲੀ ਬਰਫੀ ਹੈ, ਮਿਲਕ ਕੇਕ ਸਾਡਾ ਬਹੁਤ ਦੂਰ ਦੂਰ ਜਾਂਦਾ ਹੈ, ਬਰਫੀ ਬਹੁਤ ਦੂਰ ਜਾਂਦੀ ਹੈ, ਮਿਲਕ ਕੇਕ ਹੈ। ਸਰਦੀਆਂ ਦੀ ਸਾਡੇ ਕੋਲ ਗਾਜਰ ਪਾਕ ਹੁੰਦਾ, ਉਹਦੀ ਲੋਕ ਬਹੁਤ ਤਾਰੀਫ ਕਰਦੇ ਆ ਖਾ ਕੇ। ਆਹ ਅਸੀਂ ਚੱਲਦੇ ਹਾਂ, ਇੱਕੋ ਚੀਜ਼ 'ਤੇ ਚੱਲਦੇ ਹਾਂ।
ਤੇ ਆਪਾਂ ਗੱਲ ਕਰੀਏ, ਕਾਫੀ ਪਰਸਨੈਲਿਟੀਜ਼, ਹਸਤੀਆਂ ਵੀ ਵਿਜ਼ਿਟ ਕਰ ਚੁੱਕੇ ਨੇ, ਲ- ਜਿੱਦਾਂ ਸਿੰਗਰ ਪੰਮੀ ਬਾਈ ਨੇ, ਵਿਨੋਦ ਕਾਂਬਲੀ ਨੇ, ਸੈਲੀਬ੍ਰਿਟੀ ਸ਼ੈਫ ਨੇ ਹਰਪਾਲ ਸੋਖੀ, ਕਾਫੀ ਸਾਰੀ ਪਰਸਨੈਲਿਟੀਜ਼ ਆ ਚੁੱਕੀਆਂ ਨੇ, ਕਿਉਂਕਿ ਉਹਨਾਂ ਲਈ ਮੇਨ ਹੁੰਦਾ ਕਿ ਕੁਆਲਿਟੀ ਬੈਸਟ ਹੋਵੇ। ਤੁਸੀਂ ਆਪਣੇ ਵੱਲੋਂ ਫੁੱਲ ਐਫਰਟ ਕਰਦੇ ਹੋ ਕਿ ਅਸੀਂ ਬੈਸਟ ਹੀ ਡਿਜ਼ਰਵ ਕਰੀਏ, ਤਾਂ ਸੈਲੀਬ੍ਰਿਟੀਜ਼ ਆ ਚੁੱਕੇ ਨੇ, ਇਹਦੇ ਬਾਰੇ ਜਾਣਨਾ ਚਾਹਾਂਗੇ।
ਸੈਲੀਬ੍ਰਿਟੀ ਉਰੇ ਕਾਫੀ ਆ ਚੁੱਕੇ ਜੀ, ਆਉਂਦੇ ਵੀ ਰਹਿੰਦੇ ਆ। ਨਵਜੋਤ ਸਿੱਧੂ ਜੀ ਪਹਿਲਾਂ ਪਹਿਲਾਂ ਆਏ ਸੀਗੇ, ਹੁਣ ਉਹਨਾਂ ਦੇ ਘਰ ਸਮਾਨ ਉਹਨਾਂ ਦੇ ਜੋ ਉਹਨਾਂ ਦੇ ਅੱਗੇ ਜਿਹੜੇ ਸਰਵੈਂਟ ਵਗੈਰਾ ਉਹ ਲੈ ਕੇ ਜਾਂਦੇ ਆ। ਸਾਡਾ ਇੱਥੇ ਕਾਫੀ ਲੋਕੀ ਜੱਜਿਸ ਵਗੈਰਾ ਹੈਗੇ ਆ, ਪਹਿਲਾਂ ਡੀ ਸੀ ਸਾਹਿਬ ਸੀਗੇ, ਉਹਨਾਂ ਦੇ ਘਰ 'ਚ ਵੀ ਸਾਡੇ ਕੋਲ ਪਨੀਰ ਦੀ ਕੁਆਲਿਟੀ ਪਿਓਰ ਕੁਆਲਿਟੀ ਹੈ, ਦਹੀਂ ਦੀ ਕੁਆਲਿਟੀ ਪਿਓਰ ਹੈ, ਅਤੇ ਉਹ ਲੋਕੀ ਹੁਣ ਲਾਈਕ ਕਰਦੇ ਆ ਵੀ ਕੁਆਲਿਟੀ ਕਿੱਥੋਂ ਮਿਲੇ। ਅਸੀਂ ਉਹ ਵੇਚਦੇ ਹਾਂ, ਲੋਕ ਆਉਂਦੇ ਆ ਅਤੇ ਸਾਡਾ ਕੰਮ ਚੱਲੀ ਜਾਂਦਾ। ਅਸੀਂ ਪਿਓਰ ਕੁਆਲਿਟੀ ਵਾਲੀ ਚੱਲਦੇ ਧਿਆਨ ਦਿੰਦੇ ਹਾਂ।
ਤੇ ਅ, ਤੁਸੀਂ ਅ, ਉਨੱਤੀ ਸਾਲ ਲਗਭਗ ਹੋ ਚੁੱਕੇ ਨੇ, ਉਨੱਤੀ ਸਾਲਾਂ ਵਿੱਚ ਤੁਸੀਂ ਫੂਡ ਇੰਡਸਟਰੀ ਵਿੱਚ ਐਜ਼ ਅ ਬਿਜ਼ਨਸਮੈਨ ਕੀ ਚੇਂਜ ਦੇਖਿਆ, ਕੀ ਬਦਲਾਵ ਦੇਖਿਆ, ਕਿਹੜੀ ਕਿਹੜੀ ਚੀਜ਼ਾਂ 'ਚ ਬਦਲਾਵ ਨਜ਼ਰ ਆਉਂਦਾ ਹੈ?
ਅੱਜ ਕੱਲ੍ਹ ਦੇਖੋ ਜੀ, ਪਹਿਲਾਂ ਸੀ ਦੇਸੀ ਕੰਮ, ਸਿੱਧਾ ਆਓ ਲੱਸੀ ਰਿੜਕੋ ਬੈਠੋ। ਹੁਣ ਥੋੜ੍ਹਾ ਜਿਹਾ ਮਾਡਰਨਾਈਜ਼ ਹੋ ਗਿਆ, ਤੁਹਾਨੂੰ ਐਂਬੀਐਂਸ ਵੀ ਬਣਾਉਣੀ ਪਊਗੀ, ਸਫਾਈ ਵੀ ਰੱਖਣੀ ਪੈਂਦੀ ਹੈ, ਕੁਆਲਿਟੀ ਵੇਚਣ ਲਈ ਤੁਹਾਨੂੰ ਥੋੜ੍ਹੀ ਬਹੁਤੀ ਐਡ ਵੀ ਕਰਨੀ ਪੈਂਦੀ ਹੈ, ਔਰ ਕੁਆਲਿਟੀ ਮੂੰਹੋਂ ਬੋਲਦੀ ਹੈ। ਲੋਕ ਆਉਣਗੇ, ਤੁਸੀਂ ਕੱਲ੍ਹ ਜਾ ਕੇ ਕਿਸੇ ਨੂੰ ਕਹੋਗੇ ਕੁਆਲਿਟੀ ਉੱਥੇ ਮੈਂ ਪੀ ਕੇ ਆਇਆ, ਤਾਂ ਦੁਬਾਰਾ ਤਾਂ ਹੀ ਆਏਗਾ। ਤਾਂ ਸਾਨੂੰ ਇਹ ਚੇਂਜਿਸ ਜਿਹੜੀਆਂ ਹੈਗੀਆਂ ਥੋੜ੍ਹੇ ਥੋੜ੍ਹੇ ਅੱਜ ਕੱਲ੍ਹ ਦੇ ਮਾਹੌਲ ਦੇ ਨਾਲ ਚੱਲਣਾ ਪੈਂਦਾ।
ਤੇ ਮੈਂ ਇਹਨਾਂ ਦੀ ਲੱਸੀ ਟੇਸਟ ਕੀਤੀ ਹੈ ਤੇ ਉਹ 'ਚ ਮਿੱਠਾ ਵੀ ਬੈਲੈਂਸ ਹੈ। ਜਿੱਦਾਂ ਕਈ ਜਗ੍ਹਾ ਦੇਖਾਂਗੇ ਆਪਾਂ ਮਿੱਠਾ ਬਹੁਤ ਜ਼ਿਆਦਾ ਹੁੰਦਾ, ਪਰ ਤੁਸੀਂ ਮਿੱਠਾ ਬੈਲੈਂਸ ਕਿਸ ਤਰ੍ਹਾਂ ਕਰਦੇ ਹੋ? ਕਿਉਂਕਿ ਜਿਹੜਾ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਕਈ ਲੋਕ ਜਿੰਮ ਵੀ ਜਾਂਦੇ ਨੇ, ਫਿਟਨੈਸ ਫਰੀਕਸ ਨੇ, ਉਹ ਇੱਥੇ ਆਰਾਮ ਨਾਲ ਆ ਕੇ ਖਾ ਖਾ ਸਕਦੇ ਨੇ, ਫੈਮਿਲੀਜ਼ ਵੀ ਆਉਂਦੀਆਂ ਨੇ, ਤੇ ਮਿੱਠਾ ਕਿਸ ਤਰ੍ਹਾਂ ਬੈਲੈਂਸ ਕਰਦੇ ਹੋ?
ਅਸੀਂ ਜਿੰਨਾ ਮਿੱਠਾ ਲੋੜ ਹੈ ਨਾ ਜੀ, ਉਨਾ ਹੀ ਪਾ ਕੇ ਰੱਖਿਆ, ਸ਼ੁਰੂ ਤੋਂ ਹੀ ਇੰਨਾ ਹੈਗਾ। ਕਦੀ ਕੋਈ ਮੇਰੇ ਖਿਆਲ ਸੌ ਕਸਟਮਰ ਦੇ ਵਿੱਚੋਂ ਇੱਕ ਬੰਦਾ ਕਹੇਗਾ ਵੀ ਮਿੱਠਾ ਜ਼ਿਆਦਾ। ਅਸੀਂ ਇੱਕ ਐਪਰ ਪੂਰਾ ਨਾ ਮੈਜਰਮੈਂਟ ਕੀਤੀ ਹੋਈ ਹੈ ਵੀ ਇੰਨੀ ਦਹੀਂ 'ਚ ਇੰਨਾ ਮਿੱਠਾ ਪਾਉਣਾ। ਉਹ ਸਾਡੇ ਕਾਰੀਗਰ ਪੱਕਾ ਹੈਗਾ, ਉਹ ਵੱਧ ਨਹੀਂ ਹੁੰਦਾ, ਇਸ ਕਰਕੇ ਲੋਕ ਲਾਈਕ ਕਰਦੇ
ਪਟਿਆਲਾ ਸ਼ਾਹੀ ਲੱਸੀ ਦਾ ਹਾਈਲਾਈਟਸ ਕੀ ਨੇ, ਇੰਟਰਸਟਿੰਗ ਫੈਕਟਰ ਕੀ ਹੈ, ਯੂ ਐਸ ਪੀ ਕੀ ਹੈਗਾ? ਆਸ-ਪਾਸ ਫੂਡ ਮਾਰਕੀਟ ਹੈ, ਪਰ ਤੁਹਾਡੀ ਕੁਆਲਿਟੀ, ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਕਿਸੇ ਕਿਸਮ ਦਾ ਸਮਝੌਤਾ ਨਹੀਂ ਕਰਦੇ, ਤੁਸੀਂ ਬੈਸਟ ਹੀ ਕਰੋਗੇ ਸਰਵ, ਤਾਂ ਇਹਦਾ ਇਹਦੇ ਹਾਈਲਾਈਟਸ ਕੀ ਨੇ ਪਟਿਆਲਾ ਸ਼ਾਹੀ ਲੱਸੀ ਦੇ, ਜੇਕਰ ਆਪਾਂ ਗੱਲ ਕਰੀਏ ਤਾਂ?
ਹਾਈਲਾਈਟ ਤਾਂ ਹੁਣ ਬਾਕੀ ਲੋਕੀ ਪਸੰਦ ਕਰਦੇ ਆ, ਹਾਈਲਾਈਟ ਹੋ ਜਾਂਦਾ।
ਇੰਟਰਸਟਿੰਗ ਫੈਕਟਰ ਮਤਲਬ ਜ਼ਿਆਦਾਤਰ ਲੱਸੀ ਲਈ ਜਾਣਿਆ ਜਾਂਦਾ ਪਟਿਆਲਾ ਸ਼ਾਹੀ ਲੱਸੀ।
ਹਾਂ, ਲੱਸੀ ਇਸ ਕਰਕੇ ਜਾਂਦਾ ਕਿਉਂਕਿ ਅਸੀਂ ਲੱਸੀ ਕਈ ਤਰ੍ਹਾਂ ਦੀ ਵੇਚਦੇ ਹਾਂ ਉਰੇ।
ਕਿਸੇ ਨੂੰ ਮੈਂਗੋ ਵਾਲਾ ਪਸੰਦ ਹੈ, ਕਿਸੇ ਨੂੰ ਚੌ ਚੋਕਲੇਟ ਪਸੰਦ ਹੈ, ਕਿਸੇ ਨੂੰ ਅਲੱਗ ਤਰ੍ਹਾਂ ਦੀ ਪਸੰਦ ਹੈ। ਇਸ ਕਰਕੇ ਹਾਈਲਾਈਟ ਹੋ ਜਾਂਦੀ ਹੈ, ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੇ ਕਸਟਮਰ ਆਉਂਦੇ ਹੈ, ਉਹਨਾਂ ਨੂੰ ਜਿੱਦਾਂ ਜੋ ਚਾਹੀਦਾ ਉਹ ਮਿਲ ਜਾਂਦਾ ਉਰੇ, ਇੱਕੋ ਜਗ੍ਹਾ 'ਤੇ ਮਿਲ ਜਾਂਦਾ। ਉਹ ਹਾਈਲਾਈਟ ਕਰਦੇ ਫਿਰ ਜਾ ਕੇ ਬਾਹਰ, ਇਸ ਕਰਕੇ ਹਾਈਲਾਈਟ ਹੁੰਦੀ ਹੈ।
ਤੇ ਤੁਹਾਨੂੰ ਸਟਰਗਲ ਕਿੰਨਾ ਕੁ ਕਰਨਾ ਪਿਆ ਅਵਿਨਾਸ਼ ਜੀ? ਆਪਾਂ ਕਿਸੇ ਵੀ ਫੀਲਡ 'ਚ ਜਾਂਦੇ ਹਾਂ, ਆਪਾਂ ਨੂੰ ਸੰਘਰਸ਼ ਕਰਨਾ ਪੈਂਦਾ ਕਿਤੇ ਨਾ ਕਿਤੇ, ਕਿੰਨਾ ਕੁ ਤੁਹਾਨੂੰ ਸਟਰਗਲ ਫੇਸ ਕਰਨਾ ਪਿਆ?
ਸਾਨੂੰ ਸ਼ੁਰੂ ਸ਼ੁਰੂ ਤੋਂ ਕਾਫੀ ਸਟਰਗਲ ਕਰਨਾ ਪਿਆ। ਸ਼ੁਰੂ ਸ਼ੁਰੂ ਦੁੱਧ ਦੀ ਕੁਆਲਿਟੀ ਚੈੱਕ ਕਰਨੀ, ਸਾਰਾ ਕੁਝ ਕਰਨਾ, ਉਹ ਹੁਣ ਰੂਟੀਨ ਬਣ ਗਈ ਇੱਕ। ਵੈਂਡਰ ਹੈਗੇ ਜਿਹੜੇ ਮਿਲਕ ਵਾਲੇ ਆਉਂਦੇ ਆ, ਪੁਰਾਣੇ ਹੈਗੇ ਆ ਉਹ, ਉਹਨਾਂ ਨੂੰ ਪਤਾ ਵੀ ਕੁਆਲਿਟੀ ਇਹਨੂੰ ਵਧੀਆ ਵੇਚਣੀ ਹੈ, ਅਸੀਂ ਉਹ ਵਧੀਆ ਕੁਆਲਿਟੀ ਲੈਂਦੇ ਹਾਂ, ਉਹ ਵੀ ਅੱਗੇ ਤਿਆਰ ਹੋ ਕੇ ਆਉਂਦੇ ਵਧੀਆ ਕੁਆਲਿਟੀ ਦੇਣ ਲਈ, ਅਤੇ ਉਸ ਤਰ੍ਹਾਂ ਹੀ ਚੱਲੀ ਜਾਂਦਾ ਅੱਗੇ।
ਤੇ ਹੁਣ ਜਿੱਦਾਂ ਗਰਮੀ ਬਹੁਤ ਵੱਧ ਰਹੀ ਹੈ, ਕੋਈ ਨਵਾਂ ਫਲੇਵਰ ਐਡ ਔਨ ਕਰਨ ਜਾ ਰਹੇ ਹੋ ਮੈਨਿਊ ਕਾਰਡ ਵਿੱਚ ਲੱਸੀ ਹੈ, ਜਿਹੜਾ ਇੱਕ ਲੋਕਾਂ ਲਈ, ਪਟਿਆਲਾ ਸ਼ਹਿਰ ਨਿਵਾਸੀਆਂ ਲਈ ਇੱਕ ਸਰਪ੍ਰਾਈਜ਼ ਹੋਏਗਾ, ਤੋਹਫਾ ਰਹੇਗਾ ਕਾਈਂਡ ਆਫ? ਕੀ ਨੇ ਫਿਊਚਰ ਪਲਾਨਸ, ਕੀ ਨੇ ਐਕਸਪੈਕਟੇਸ਼ਨਸ ਫੂਡ ਆਊਟਲੈਟ ਨੂੰ ਲੈ ਕੇ?
ਨਹੀਂ, ਫਿਲਹਾਲ ਕੋਈ ਨਹੀਂ ਹੈ, ਫਿਲਹਾਲ ਕੋਈ ਨਹੀਂ। ਸਾਡੇ ਕੋਲ ਸੋਲਾਂ ਤਰ੍ਹਾਂ ਦੀ ਲੱਸੀ ਇਸ ਵੇਲੇ ਪ੍ਰੈਜੈਂਟ, ਉਹੀ ਅਸੀਂ ਅਸੀਂ
ਇਸ ਟਾਈਮ ਜ਼ਿਆਦਾ ਔਨ ਟ੍ਰੈਂਡ ਇਹਨਾਂ ਜੋ ਸਿਗਨੇਚਰ ਲੱਸੀ ਦੀ ਆਪਾਂ ਗੱਲ ਕਰੀਏ, ਉਹ ਹੈਗੀ ਸਟ੍ਰਾਬੇਰੀ ਹੈ, ਮੈਂਗੋ ਜਾਂ ਇਹ ਹੈਗੀ single?
Single sweet lassi, sweet lassi, sweet second ਦੀ ਮੈਂਗੋ, ਇੱਕ ਖੋਇਆ ਬਦਾਮ ਲੱਸੀ ਸਾਡੇ ਕੋਲ।
ਤੇ ਅ, ਹੁਣ ਤੁਹਾਡੇ ਫਿਊਚਰ ਪਲਾਨਸ ਕੀ ਨੇ, ਕਿੱਦਾਂ ਦੇ ਤੁਸੀਂ ਪਲਾਨਸ ਕਰ ਰਹੇ ਹੋ ਆਊਟਲੈਟ ਨੂੰ ਲੈ ਕੇ?
ਨਹੀਂ, ਇੱਕੋ ਹੀ ਜਗ੍ਹਾ ਰੱਖਣਾ ਬਸ, ਇੱਥੇ ਇੱਥੇ ਇਹਨੂੰ ਹੀ ਸੈੱਟ ਰੱਖਣਾ।
ਤਾਂ ਤੁਸੀਂ ਦੇਖਿਆ, ਅਵਿਨਾਸ਼ ਮਹਿਤਾ ਜੀ ਨੇ ਮੇਰੇ ਨਾਲ ਖਾਸ ਮੌਕੇ ਤੇ ਗੱਲਬਾਤ ਕੀਤੀ, ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ। ਤੇ ਜੇਕਰ ਕੁਆਲਿਟੀ ਦੀ ਗੱਲ ਕਰੀਏ, ਲਗਭਗ ਉਨੱਤੀ ਸਾਲ ਹੋ ਚੁੱਕੇ ਨੇ ਪਟਿਆਲਾ ਸ਼ਾਹੀ ਲੱਸੀ ਨੂੰ। ਪਟਿਆਲਾ ਸ਼ਾਹੀ ਲੱਸੀ ਵਿੱਚ ਤੁਹਾਨੂੰ ਸ਼ਾਹੀ ਲੱਸੀ ਮਿਲੇਗੀ, ਫੂ ਅ, ਕਿਸੇ ਵੀ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਕਰਦੇ, ਭਾਵੇਂ ਮਿੱਠੇ ਦੀ ਗੱਲ ਹੋਵੇ, ਭਾਵੇਂ ਲੋਕਾਂ ਦੀ ਸਿਹਤ ਦੀ ਗੱਲ ਹੋਵੇ। ਤਾਂ ਇੱਕ ਵਾਰੀ ਆਓ ਸ਼ੇਰਾਂ ਵਾਲੇ ਗੇਟ, ਪਟਿਆਲਾ ਸ਼ਾਹੀ ਲੱਸੀ 'ਚ ਵਿਜ਼ਿਟ ਕਰੋ। ਤੇ ਜਿੱਦਾਂ ਬਾਕੀ ਹਸਤੀਆਂ ਨੇ ਵਿਜ਼ਿਟ ਕੀਤਾ, ਇੱਥੇ ਇਹ ਚੀਜ਼ਾਂ ਨੂੰ ਐਕਸਪਲੋਰ ਕੀਤਾ ਹੈ, ਮੈਂ ਖੁਦ ਵੀ ਟੇਸਟ ਕੀਤਾ, ਮੈਨੂੰ ਕਿਸੇ ਵੀ ਕਿਸਮ ਦੀ ਕੋਈ ਕਮੀ ਨਹੀਂ ਲੱਗੀ, ਘਾਟ ਨਹੀਂ ਲੱਗੀ, ਕਿਉਂਕਿ ਮਿੱਠਾ ਵੀ ਬੈਲੈਂਸ ਹੈ। ਕਿਉਂਕਿ ਜਿੱਦਾਂ ਪਹਿਲਾਂ ਵੀ ਗੱਲ ਕੀਤੀ ਕਿ ਲੋਕਾਂ ਦੀ ਸਿਹਤ ਪਹਿਲਾਂ ਹੈ, ਤਾਂ ਕਮੈਂਟਸ ਰਾਹੀਂ ਤੁਸੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਕਿ ਜੇਕਰ ਲੋਕਾਂ ਦੀ ਸਿਹਤ ਪਹਿਲਾਂ ਹੈ, ਮਿੱਠਾ ਬੈਲੈਂਸ ਹੋਣਾ ਚਾਹੀਦਾ ਹਰ ਚੀਜ਼ ਵਿੱਚ, ਲੋਕਾਂ ਦੀ ਸਿਹਤ ਪਹਿਲਾਂ, ਕੁਆਲਿਟੀ ਦਾ ਬੈਸਟ ਰਹੇਗੀ, ਲੋਕਾਂ ਦੀ ਸਿਹਤ ਹਰ ਚੀਜ਼ ਤੋਂ ਪਹਿਲਾਂ ਆਉਂਦੀ ਹੈ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।